ਕੱਤਿ ਵਿਖਾਵਣ ਬਖਸ਼ਣ ਮੁਰਤੀ ਦੀ ਗੀਰੀ ਮਾਵਾ ਪੈਣਾ ਦੇ ਪੈਰਾ ਜੋ ਸਭ ਕੁਝ ਮਿਲਦਾ ਇਹਨਾਂ ਦੇ ਅਸ਼ੀਰਵਾਦ ਤੋਂ ਸਭ ਕੁਝ ਮਿਲਦਾ ਜਿਹੜੇ ਬੰਦੇ ਮਾਵਾ ਪੈਣ ਨਾਲ ਵੀ ਧੋਖਾ ਕਰ ਗਏ ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਮੁੜ ਕੇ ਥਿਆਏ ਨਹੀਂ ਕੋਈ ਕਿਤੇ ਟਰ ਨਹੀਂ ਮਿਲਲੀ ਕੋਈ ਕਿਸੇ ਨੇ ਨਹੀਂ ਪੁੱਛਿਆ ਆ ਆ ਜਣੀਆਂ ਮੋਟਰਾਈਡਰ ਨੇ ਭੱਤੇ ਪੈਣੇ ਇਹਦੇ ਪਾਕੇ ਮਾਰ ਲਿਆ ਧੋਖਾ ਨੇ ਜਦ ਆਲ ਗਿਆ ਸੋਨਾ ਆ ਗਿਆ ਲੇਕਿਨ ਮੈਂ ਤੁਹਾਨੂੰ ਅੱਜ ਬੇਨਤੀ ਕਰਨ ਆਇਆ ਤੇ ਪਿੰਡ ਦੇ ਕੋਈ ਕੰਮ ਐ ਦੀ ਛੱਡਿਆ ਨਹੀਂ ਜਦੋਂ ਆਪਣੀ ਸਰਕਾਰ ਆਈਏ ਮੈਂ ਤਾਂ ਕਿਹਾ ਜੀ ਇੱਕ ਵਾਰ ਸਿੰਘਾਂ ਦੇ ਹੱਥ ਪੈ ਲੈਣ ਤੇ ਜੋ ਮਰਜ਼ੀ ਕਰਾ ਲਿਓ ਅੱਜ ਜੋ ਪਿੰਡ ਨੇ ਕਿਹਾ ਪੰਚਾਇਤ ਨੇ ਕਿਹਾ ਬਾਈ ਮਾਨ ਸਿੰਘ ਜੀ ਨੇ ਕਿਹਾ ਐਸੀ ਉਹ ਸਾਰਾ ਕੁਝ ਪੂਰਾ ਕੀਤਾ ਸੜਕਾਂ ਛੋਟੀਆਂ ਗਲੀਆਂ ਨਾਲੀਆਂ ਉਹ ਤੇ ਨਾਲੀਆਂ ਵਾਅਦੇ ਕਰਤੀਆਂ ਪੂਰੀਆਂ ਢੱਲੇ ਨੂੰ ਪਾਈਪਾਂ ਪਾਤੀਆਂ ਮਾਡਰਨ ਪਿੰਡ ਬਣਾ ਲਿਆ ਤੁਸੀਂ ਤੇ ਹਰ ਕੰਮ ਐਸੀ ਪਿੰਡ ਦਾ ਕੀਤਾ ਕਰੋੜ ਤੋਂ ਜ਼ਿਆਦਾ ਗ੍ਰਾਂਟ ਦਿੱਤੀ ਜਿਹੜੀ ਬੱਚੀ ਵੀ ਦੀ ਇਹ ਵਾਪਸ ਲੈ ਗਏ ਤੇ 4 ਸਾਲ ਤੇ ਇਹਨਾਂ ਨੇ ਕੁਝ ਦਿੱਤਾ ਨਹੀਂ ਤੁਹਾਡੀ ਨਵੀਂ ਪਾਣੀ ਪੁਰਾਣੀ ਪੰਚਾਇਤ ਨੂੰ ਪੁੱਛ ਲੋ ਯਾ ਜਿਹੜੇ ਝਾੜ ਵਾਲੀ ਕੰਨੀ ਫਿਰਦੇ ਉਹਨਾਂ ਤੋਂ ਪੁੱਛ ਲੋ ਵੀ ਭਾਈ ਕੁਝ ਲਿਆਂਦਾ ਤੁਸੀਂ ਪਿੰਡ ਤੇ ਮੋਟਾ ਮੰਗੜ ਤਾਂ ਆ ਗਏ ਤੁਸੀਂ ਲੀਡਰ ਵੀ ਬਣਦੇ ਹੋ ਉਹਨਾਂ ਦੇ ਰੁਪਈਆ ਇੱਕ ਵੀ ਨਹੀਂ ਲੈਵਣਾ ਪਿੰਡ ਲੋ ਹੱਕਦਾਰੇ ਨੇ ਆ ਵੋਟ ਮੱਕੜਦੇ ਫੇਰ ਵੀ ਤੁਹਾਡੇ ਪਿੰਡ ਚ ਪਾਰਟੀਵਾਦੀ ਦੇ ਵਿੱਚ ਵੋਟਾਂ ਪਾਉਣੇ ਆ ਝਾੜੂ ਨੂੰ ਨਾਲ ਲੇਕਿਨ ਜੇ ਉਹ ਆਪਣੀ ਆਤਮਾ ਨੂੰ ਪੁੱਛੇ ਦਿਲ ਨੂੰ ਫਰੋੜ ਕੇ ਦੇਖੇ ਵਿਚਾਰ ਉਹਨੇ ਕੋ ਦਿੱਤਾ ਲਿਆ ਤਾਂ ਹੈ ਨਹੀਂ ਪਿੰਡ ਨੂੰ ਵੋਟਾਂ ਕਰਨੀਆਂ ਪਾਉਣੀਆਂ ਐਸੀ ਜਾਂ ਸੜਕ ਚੌੜੀ ਕਰਾਈ ਚਮਕੌਰ ਸਾਹਿਬ ਦਾ ਚਮਕੌਰ ਸਾਹਿਬ ਦੀ ਧਰਤੀ ਸ਼ਹੀਦਾਂ ਦੀ ਧਰਤੀ ਹੈ ਬਾਬਾਜੀਤ ਸਿੰਘ ਜੀ ਬਾਬਾ ਜੂਝਾਰ ਸਿੰਘ ਜੀ ਦੇ ਨਾਮ ਤੇ ਦੋ ਬੜੇ ਗੇਟ ਬਣਾਏ ਚਮਕੌਰ ਸਾਹਿਬ ਦਾ ਜਮਕੌਰ ਸਾਹਿਬ ਦੇ ਗੁਰਦੁਆਰੇ ਸੇਵਾ ਕੀਤੀ ਲੈਟਾ ਨੂੰ ਆਇਆ ਜਮਕੌਰ ਸਾਹਿਬ ਥੀਮ ਪਾਰਕ ਬਣਿਆ ਜਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ ਜਿਹੜੀ 4 ਸਾਲ ਤੋਂ ਇਹਨਾਂ ਨੇ ਰੋਕੀ ਹੋਈ ਹੈ ਇਹ ਸੜਕ ਉੱਪਰ ਅੱਗੇ ਜਾ ਕੇ ਦਰਿਆ ਪਰ ਪੂਲ ਲੱਗ ਰਿਹਾ ਸੀ ਉਹ ਇਹਨਾਂ ਨੇ ਰੋਕਿਆ ਹੋਇਆ ਹੈ ਜਿੱਦਣ ਦੀ ਚੜ੍ਹਵੀ ਸਰਕਾਰ ਆਈ ਹੈ ਆਪਣੇ ਕੰਮ 'ਚ ਖੜਾਓ ਕਰੀ ਕੋਈ ਕੰਮ ਨਹੀਂ ਹੋ ਰਿਹਾ ਗਰੀਬਾਂ ਨੂੰ 30 ਕਿਲੋ ਕਾੜੀ ਦੇ ਮਿਲਦੀ ਸੀ ਉਹ ਵੀ ਪੰਜੇ ਪਰ ਆ ਗਏ 40 ਮਹੀਨੇਵਾਰ 15 ਕਿਲੋ ਦਿੰਦੇ ਐ 5 ਕਿਲੋ ਮਹੀਨਾ ਪਹਿਲਾਂ 3 ਕਿਲੋ ਮਿਲਦੀ ਸੀ ਮਨ ਰਿਕਾ ਦੀਆਂ ਦਿਹਾੜੀਆਂ ਲੱਗਦੀਆਂ ਸੀ ਉਹ ਵੀ ਬੰਦ ਕਰਤੀ ਇਹਨਾਂ ਨੇ ਹੁਣ ਦੁਕਾਨ ਕਿਤਾ ਦਿਹਾੜੀ ਲੱਗਦੀ ਐ ਪਹਿਲਾਂ 100 ਦਿਹਾੜੀਆਂ ਲੱਗਦੀਆਂ ਸੀ ਮਹੀਨੇ ਸਾਲ ਦੀਆਂ ਹਰ ਪਾਸੇ ਮਾਰ ਪਾਦੀ ਐ ਨੌਕਰੀ ਕੋਈ ਨਹੀਂ ਨੌਜਵਾਨਾਂ ਨੂੰ ਸਾਡੇ ਮੁੰਡੇ ਕੁੜੀਆਂ ਵੇਲੇ ਫਿਰ